چل بول، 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 بول۔
ہاں جی، تہاڈے سامنے راجو واں والا، Sukhraj.Aulakh، Sukhraj.Aulakh۔
ਮੇਰੇ ਦੇਸ਼ ਦੀ ਮਿੱਟੀ ਵਿੱਚ ਪਿਆਰ ਉੱਗਦਾ ਤੇ ਫਲ ਫਸਲ ਨੂੰ ਸੋਨੇ ਦੇ ਲੱਗਦੇ ਨੇ। ਕੋਇਲਾਂ ਗਾਉਂਦੀਆਂ, ਬਾਗਾਂ ਵਿੱਚ ਮੋਰ ਨੱਚਦੇ, ਉਹ ਬੁੱਲੇ ਮਸਤ ਹਵਾਵਾਂ ਦੇ ਵਗਦੇ ਨੇ।
ਵਾਹ ਵਾਹ।
ਤੂੰ ਤੇ ਮੰਗਲਾ ਵਿੱਚ ਪਰਦੇਸ ਬੈਠਾ, ਤੈਨੂੰ ਮੇਲੇ ਪੰਜਾਬ ਦੇ ਸੱਦਦੇ ਨੇ।
ਵਾਹ।
ਤੇਰੀ ਭੈਣ ਸੱਦੇ, ਤੇਰਾ ਵੀਰ ਸੱਦੇ।
ਕਿਆ ਬਾਤ! ਵਾਹ ਵਾਹ।
ਤੇਰੀ ਭੈਣ ਸੱਦੇ, ਤੇਰਾ ਵੀਰ ਸੱਦੇ, ਉਹ ਬੁੱਢਾ ਬਾਪ ਵੀ ਲੈ ਲੈ ਕੇ ਨਾਂ ਸੱਦੇ। ਜਿਸ ਦੀ ਗੋਦੀ ਦੇ ਵਿੱਚ ਵੇ ਰਿਹਾ ਖੇਡਦਾ ਤੂੰ।
ਵਾਹ ਵਾਹ ਵਾਹ।
ਉਹ ਜਾਂਦੀ ਵਾਰ ਮਿਲ ਜਾ ਤੇਰੀ ਮਾਂ ਸੱਦੇ। ਦਾਦੇ ਬਾਬੇ ਹੁੰਦੇ ਛਾਂ ਬੋਹੜ ਵਰਗੀ, ਉਹ ਕਰਮਾਂ ਵਾਲਿਆ ਤੈਨੂੰ ਉਹ ਛਾਂ ਸੱਦੇ। ਜਿੱਥੇ ਪੀਤੇ ਸੀ ਜਾਮ ਮੁਹੱਬਤਾਂ ਦੇ, ਕੋਈ ਵਿਛੜੀ ਓਸੇ ਹੀ ਥਾਂ ਸੱਦੇ।
ਆਹਾ, ਵਾਹ, ਕਿਆ ਬਾਤ!
ਜਿਹੜੀ ਸਿਰ ਹੇਠ ਰੱਖ ਕੇ ਰਿਹਾ ਸੌਂਦਾ, ਹਾਂ, ਉਹ ਕਰਮਾਂ ਵਾਲਿਆ ਗੋਰੀ ਉਹ ਬਾਂਹ ਸੱਦੇ।
ਵਾਹ।
ਤੂੰ ਤੇ ਤੁਰ ਗਿਆ ਵਿੱਚ ਪਰਦੇਸ ਯਾਰਾ, ਉਹ ਤੇਰੇ ਬਿਨਾਂ ਨੀ ਦਿਨ ਹੁਣ ਕੱਟ ਹੁੰਦੇ। ਉਹ ਕਿੰਜ ਖੇਡੀਏ ਤਾਸ਼ ਹੁਣ ਬੋਹੜ ਹੇਠਾਂ, ਹਾਣੀ ਸੀਪ ਲਈ ਤਾਂ ਤਿੰਨ ਘੱਟ ਹੁੰਦੇ।
ਵਾਹ ਵਾਹ।
ਉਹ ਰੋਣ ਨਿਕਲਦਾ ਮੰਗਲਾ ਉਸ ਵੇਲੇ, ਤੇਰੀ ਯਾਦ ਵਿੱਚ ਖੁੱਲ੍ਹੇ ਜਦੋਂ ਡੱਟ ਹੁੰਦੇ ਓਏ। ਉਹ ਕਿੱਥੇ ਲਾਏ ਨੇ ਸੱਜਣਾ ਡੇਰੇ, ਕਿੱਥੇ ਲਾਏ ਨੇ ਸੱਜਣਾ, ਉਹ ਕਿੱਥੇ ਲਾਏ ਨੇ ਸੱਜਣਾ ਡੇਰੇ, ਕਿੱਥੇ ਲਾਏ ਨੇ ਸੱਜਣਾ ਡੇਰੇ। ਕਿਉਂ ਭੁੱਲ ਗਿਆ ਪਾਉਣੇ ਫੇਰੇ, ਕਿਉਂ ਭੁੱਲ ਗਿਆ ਪਾਉਣੇ ਫੇਰੇ। ਲਾਏ ਨੇ ਸੱਜਣਾ ਡੇਰੇ, ਕਿੱਥੇ ਲਾਏ ਨੇ ਸੱਜਣਾ ਡੇਰੇ। ਗੁਰਦਾਸ ਮਾਨ ਦੀ ਤਰਜ਼। ਏਸ ਗਲੀ ਜਾਵਾਂ ਕਿ ਮੈਂ ਓਸ ਗਲੀ ਜਾਵਾਂ, ਕਿੱਥੋਂ ਤੈਨੂੰ ਲੱਭਾਂ, ਤੇਰਾ ਕੀ ਏ ਸਿਰਨਾਵਾਂ। ਏਸ ਗਲੀ ਜਾਵਾਂ ਕਿ ਮੈਂ ਓਸ ਗਲੀ ਜਾਵਾਂ, ਕਿੱਥੋਂ ਤੈਨੂੰ ਲੱਭਾਂ, ਤੇਰਾ ਕੀ ਏ ਸਿਰਨਾਵਾਂ। ਵੇ ਅਸਾਂ ਪਾਏ ਨੇ ਖੱਤ ਬਥੇਰੇ, ਸਭ ਮੁੱਕ ਜਾਣ ਝਗੜੇ ਝੇੜੇ। ਕਦੇ ਆ ਵੜ ਸਾਡੇ ਵਿਹੜੇ, ਮੁੱਕ ਜਾਵਣ ਝਗੜੇ ਝੇੜੇ। ਲਾਏ ਨੇ ਸੱਜਣਾ ਡੇਰੇ, ਕਿੱਥੇ ਲਾਏ ਨੇ ਸੱਜਣਾ ਡੇਰੇ।
ਨੀ ਅੱਕਾਂ ਦਿਆਂ ਭੰਬੂਆਂ ਵਾਂਗੂੰ ਤੇਰੇ ਵਾਅਦੇ ਉੱਡੀ ਉੱਡੀ ਖਿੰਡ ਗਏ। ਓ ਸਾਨੂੰ ਆਉਣ ਦਾ ਲਾ ਕੇ ਲਾਰਾ, ਤੁਸੀਂ ਪਤਾ ਨਹੀਂ ਕਿਹੜੇ ਪਿੰਡ ਗਏ। ਨੀ ਖੜ੍ਹਾ ਰਾਹ ਵਿੱਚ ਹਾਕਮ ਤੇਰੇ, ਨੀ ਆ ਮਿਲ ਜਾ ਮੂੰਹ ਮਨੇਰੇ। ਓ ਖੜ੍ਹਾ ਰਾਹ ਵਿੱਚ ਹਾਕਮ ਤੇਰੇ, ਆ ਮਿਲ ਜਾ ਮੂੰਹ ਮਨੇਰੇ। ਲਾਏ ਨੇ ਸੱਜਣਾ ਡੇਰੇ, ਕਿੱਥੇ ਲਾਏ ਨੇ ਸੱਜਣਾ ਡੇਰੇ? ਹਾਏ ਲਾਏ ਨੇ ਸੱਜਣਾ ਡੇਰੇ ਵੇ, ਕਿੱਥੇ ਲਾਏ ਨੇ ਸੱਜਣਾ ਡੇਰੇ ਵੇ। ਰਿਹਰਸਲ ਘੱਟ ਕੀਤੀ ਆ ਨਾ ਹਾਲੇ, ਰਿਹਰਸਲ।